ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਟਿੱਪਰ ਕਿਵੇਂ ਟੇਢਾ ਹੋ ਰਿਹਾ ਹੈਗਾ। ਨਾਲੇ ਖੜਿਆ ਸਿੱਧਾ ਹੈਗਾ, ਲੇਕਿਨ ਫਿਰ ਵੀ ਟੇਢਾ ਹੋ ਰਿਹਾ ਹੈਗਾ। ਇਹ ਜੀ ਮੱਤੇਵਾੜ ਦੇ ਜੰਗਲ ਨੇ, ਤੁਸੀਂ ਦੇਖ ਸਕਦੇ ਹੋਗੇ। ਕਾਫੀ ਵੱਡਾ ਜੰਗਲ ਹੈ, ਮਾਸੀਵਾੜਾ ਦੇ ਲਾਗੇ ਨੇ ਇਹ। ਮੱਤੇਵਾੜਾ, ਮੱਤੇਵਾੜਾ ਪਿੰਡ ਹੈਗਾ, ਉੱਥੋਂ ਦੇ ਇਹ ਜੰਗਲ ਨੇ। 11:22 ਤੇ ਆਪਾਂ ਇਹਦੇ ਵਿੱਚ ਐਂਟਰ ਹੋਏ ਸੀਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਪੁਲ ਦਾ ਕੰਮ ਚੱਲੀ ਜਾਂਦਾ ਜੀ। ਉਹ ਸਾਹਮਣੇ ਦੇਖੋ, ਜਿੱਥੋਂ ਦੀ ਆਪਾਂ ਲੰਘ ਰਹੇ ਹਾਂ, ਇੱਥੋਂ ਦੀ ਪੁਲ ਲੰਘੂਗਾ ਜੀ ਉੱਪਰ ਦੀ। ਤੇ ਪੁਲ ਇਹ ਤਾਂ ਬਣਾ ਰਹੇ ਨੇ ਵੀ ਜਿਹੜਾ ਇੱਥੇ ਜਾਨਵਰ ਰਹਿੰਦੇ ਨੇਗੇ, ਕਿਸੇ ਵੀ ਤਰ੍ਹਾਂ ਦੇ ਜਾਨਵਰ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਲੋਕ ਇਨਸਾਨਾਂ ਵੱਲੋਂ, ਵੀ ਸਾਧਨ ਜਿਹੜੇ ਲੰਘਦੇ ਟੱਪਦੇ ਨੇ, ਜਿਵੇਂ ਆਪਾਂ ਲੈ ਕੇ ਜਾ ਰਹੇ ਗੱਡੀ, ਕਿਸੇ ਵੀ ਜਾਨਵਰ ਨੂੰ ਕੋਈ ਦਿੱਕਤ ਨਾ ਆਵੇ, ਨਾ ਜਾਨਵਰ ਨੂੰ ਕੋਈ ਦਿੱਕਤ ਆਵੇ ਬੰਦੇ ਵੱਲੋਂ, ਨਾ ਬੰਦੇ ਨੂੰ ਜਾਨਵਰ ਵੱਲੋਂ ਕੋਈ ਦਿੱਕਤ ਆਵੇ। ਤੁਸੀਂ ਦੇਖ ਸਕਦੇ ਹੋਗੇ, ਇਸ ਟਾਈਮ ਤੇ ਆਪਾਂ ਮੱਤੇਵਾੜ ਦੇ ਜੰਗਲ ਕ੍ਰਾਸ ਕਰ ਰਹੇ ਹਾਂ ਜੀ। ਉਹ ਟਿੱਪਰ ਖੜਿਆ ਹੈਗਾ, ਮੈਨੂੰ ਲੱਗਦਾ ਗਰਮ ਹੋ ਰਿਹਾ ਹੋਣਾ, ਤੁਸੀਂ ਦੇਖ ਸਕਦੇ ਹੋਗੇ। ਤੇ ਆਪਾਂ ਇੱਕ ਵਾਰ ਇੱਥੋਂ ਪਹਿਲਾਂ ਵੀ ਲੰਘੇ ਸੀ, ਉਦੋਂ ਵੀ ਇੱਥੇ ਕੰਮ ਚੱਲ ਰਿਹਾ ਸੀਗਾ, ਹੁਣ ਵੀ ਕੰਮ ਚੱਲੀ ਜਾਂਦਾ ਜੀ। ਲੱਗਦਾ ਗੱਡੀ ਪੈਂਚਰ ਹੋ ਰਹੀ ਹੈ ਬਾਈ ਦੀ, ਜਿਹੜਾ ਟਿੱਪਰ ਹੈ ਜੀ ਪੈਂਚਰ ਹੋ ਰਿਹਾ ਹੈਗਾ। ਤੇ ਟਾਵਾਂ ਟਾਵਾਂ ਹੀ ਆਉਂਦਾ ਇੱਧਰ ਦੀ, ਭੁੱਲੜਾ ਜਿਹਾ, ਭੁੱਲੜਾ ਜਿਹਾ, ਭੁੱਲੜਾ ਜਿਹਾ, ਮਤਲਬ ਚਲੋ ਵੀ ਭੁੱਲ ਭੁਲੇਖੇ ਜਿਹੇ ਵਾਲਾ ਆਉਂਦਾ ਹੈਗਾ। ਓ ਹੋ ਹੋ, ਵਾਹਿਗੁਰੂ, ਬਾਈ ਦਾ ਬਹੁਤ ਨੁਕਸਾਨ ਹੋ ਗਿਆ ਜੀ। ਟਾਇਰਾਂ ਦਾ, ਦੋਵਾਂ ਦਾ ਟਾਇਰਾਂ ਦਾ ਪਟਾਕਾ ਪੈ ਗਿਆ। ਟਿੱਪਰ ਦੇ ਦੋਏ ਟਾਇਰਾਂ ਦਾ ਪਟਾਕਾ ਪੈ ਗਿਆ ਜੀ। ਬਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇੱਧਰ ਦੀ ਤੁਸੀਂ ਦੇਖੀ ਹੈ ਸਾਰੀ ਵੀਡੀਓ 'ਚ, ਤੁਹਾਨੂੰ ਹੋਰ ਸਾਧਨ ਘੱਟ ਜੀ, ਇੱਧਰ ਟਿੱਪਰ ਵੱਧ ਮਿਲਣਗੇ। ਲੇਕਿਨ ਜੇ ਮੈਨੂੰ ਵੀ ਪਤਾ ਹੁੰਦਾ ਵੀ ਇਹ ਰਾਹ ਵਿੱਚ ਆਊਗਾ, ਮੈਂ ਇੱਧਰ ਦੀ ਆਉਂਦਾ ਨਹੀਂ ਸੀਗਾ। ਚਲੋ, ਕਹਿੰਦਾ ਜਿਵੇਂ ਪਰਮਾਤਮਾ ਕਰਦਾ ਤਾਂ ਚੰਗਾ ਹੀ।